ਕੁਝ ਦਿਨ ਪਹਿਲਾਂ ਫਗਵਾੜਾ ਤੋਂ ਹਿਮਾਚਲ ਮਕਲੋਟਗੰਜ ਘੁੰਮਣ ਗਏ ਨੌਜਵਾਨ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਟਿੱਬੀ ਫਗਵਾੜਾ ਦਾ ਹਿਮਾਚਲ ਦੇ ਮਕਲੋਟਗੰਜ ਵਿੱਚ ਰੈਸਟੋਰੈਂਟ ਮਾਲਕ ਵੱਲੋਂ ਮਾਮੂਲੀ ਤਕਰਾਰ ਕਾਰਨ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਮ੍ਰਿਤਕ ਦੇਹ ਬੀਤੇ ਦਿਨੀ ਫਗਵਾੜਾ ਪੁੱਜੀ। ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਕੇਂਦਰੀ ਰਾਜ ਮੰਤਰੀ ਸੋਮਪ੍ਰਕਾਸ਼ ਕੈਂਥ ਪਹੁੰਚੇ, ਜਿੱਥੇ ਉਹਨਾਂ ਨੇ ਦੁਖੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਹੀ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਵੀ ਭਰੋਸਾ ਦਿੱਤਾ। ਮੀਡੀਆ ਨਾਲ ਗੱਲ ਕਰਦਿਆਂ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਨਵਦੀਪ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਉਸ ਦੀ ਪਤਨੀ ਉਸ ਦੀ ਫੋਟੋ ਨੂੰ ਲੈ ਕੇ ਜਿਸ ਤਰ੍ਹਾਂ ਰੋਂਦੀ ਹੈ, ਦੇਖੀ ਨਹੀਂ ਜਾਂਦੀ। ਉਹਨਾਂ ਨੇ ਦੁਖੀ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਖਤ ਸਜ਼ਾ ਦਿੱਤੀ ਜਾਵੇਗੀ। ਇਸ ਮੌਕੇ ਭਾਜਪਾ ਦੇ ਕਈ ਸੀਨੀਅਰ ਲੀਡਰ ਵੀ ਮੌਜੂਦ ਰਹੇ।
ਸਾਡੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ, ਜੋ ਲੜਕਾ ਸਾਡਾ ਫਗਵਾੜੇ ਦਾ ਟਿੱਬੀ ਦੇ ਵਿੱਚ ਨਵਦੀਪ, ਜਿਹਦਾ ਉੱਥੇ ਹਿਮਾਚਲ ਦੇ ਵਿੱਚ ਉੱਥੇ ਦੇ ਲੋਕਾਂ ਨੇ ਇਹਨੂੰ ਕੁੱਟ ਕੇ ਔਰ ਬਹੁਤ ਬੁਰਾ ਹਾਲ ਕੀਤਾ। ਅੱਜ ਬੜਾ ਦੁੱਖ ਦੀ ਘੜੀ ਹੈ, ਉਹਦੀ ਵਾਈਫ ਦੇਖੀ ਨਹੀਂ ਜਾਂਦੀ, ਉਹਦੀ ਫੋਟੋ ਲੈ ਕੇ ਆਪਣੀ ਔਰ ਸਦਮੇ ਦੇ ਵਿੱਚ ਇਸ ਵੇਲੇ। ਔਰ ਇਸ ਪਰਿਵਾਰ ਨਾਲ ਸਾਂਝ ਕਰਨ ਲਈ ਸਾਡੇ ਕੇਂਦਰ ਦੇ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ ਆਏ ਆ। ਸਾਨੂੰ ਵੀ ਬੜਾ ਦੁੱਖ ਲੱਗਾ ਇਸ ਪਰਿਵਾਰ ਦੇ ਨਾਲ। ਦੇਖੋ, ਅੱਜ ਛੋਟਾ ਜਿਹਾ ਇੱਕ ਬੱਚਾ ਨਾਲ ਆ, ਉਹਦੀ ਧਰਮ ਪਤਨੀ ਅੱਜ ਹਾਲ ਕੀ ਆ ਔਰ ਬੋਲ ਨਹੀਂ ਸਕਦੀ ਔਰ ਇੰਨਾ ਸਦਮਾ ਇਸ ਵੇਲੇ ਲੱਗ ਰਿਹਾ। ਔਰ ਮੈਨੂੰ ਇਹ ਉਧਰ ਜਿਹੜੇ ਹਿਮਾਚਲ ਇਹਨਾਂ ਨੂੰ ਇਹ ਚਾਹੀਦਾ ਸੀ, ਜੇ ਬੰਦਾ ਕੋਈ ਗੱਲਬਾਤ ਹੁੰਦੀ, ਬੰਦਾ ਬੈਠ ਕੇ ਕਰ ਲੈਂਦਾ। ਇਹ ਥੋੜ੍ਹਾ ਵੀ ਤੇ ਅਸੀਂ ਪਰਦੇਸੀ ਉਧਰ ਹਿਮਾਚਲ ਚ ਆਏ ਆ ਤਾਂ ਤੁਸੀਂ ਉਹਨੂੰ ਕੁੱਟ-ਕੁੱਟ ਕੇ ਮਾਰ ਦਿਓ। ਅੱਜ ਅਸੀਂ ਚਾਹੁੰਦੇ ਹਾਂ ਵੀ ਇਹਦੀ ਇਨਕੁਆਇਰੀ ਜਿਹੜੀ ਆ ਹਿਮਾਚਲ ਚੋਂ ਪੰਜਾਬ 'ਚ ਕੀਤੀ ਜਾਵੇ ਔਰ ਸਾਡੇ ਸੋਮ ਪ੍ਰਕਾਸ਼ ਜੀ, ਔਰ ਸਾਡੀ ਕੋਸ਼ਿਸ਼ ਆ ਵੀ ਇਸ ਪਰਿਵਾਰ ਦੇ ਨਾਲ ਹਰ ਵੇਲੇ ਅਸੀਂ ਖੜ੍ਹੇ ਰਵਾਂਗੇ। ਔਰ ਅੱਜ ਵੀ ਸਾਡੇ ਉੱਥੇ ਡੀਆਈ ਸਾਹਿਬ ਇੱਕ ਆਏ ਆ ਹਿਮਾਚਲ ਤੋਂ, ਅਸੀਂ ਇਹਨਾਂ ਨੂੰ ਇੱਕ ਅੱਜ ਸ਼ਿਸ਼ਟਮੰਡਲ ਮੈਂ ਇਹਨਾਂ ਨੂੰ ਮਿਲਾਊਂਗਾ ਤਾਂ ਕਿ ਜਿਹੜੇ ਇਹਨਾਂ ਨੂੰ ਪਰਿਵਾਰ ਨੂੰ ਜਿਹੜੇ ਲੋਕਾਂ ਨੇ ਉਹਨੂੰ ਮਾਰਿਆ ਵਾ, ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਔਰ ਮੈਂ ਆਪਣੇ ਵੱਲੋਂ ਇਸ ਪਰਿਵਾਰ ਨੂੰ ਵਿਸ਼ਵਾਸ ਦਿੰਦਾ, ਸਾਡੇ ਮੰਤਰੀ ਸਾਹਿਬ ਜੀ ਕੇਂਦਰ ਦੇ ਔਰ ਜੋ ਉਹਨਾਂ ਵੱਲੋਂ ਸਹਿਯੋਗ ਆ, ਅਸੀਂ ਇਹਨਾਂ ਨੂੰ ਅੱਜ ਮੰਤਰੀ ਸਾਹਿਬ ਨੂੰ ਕਿਹਾ ਵੀ ਤੁਸੀਂ ਆਪਣੇ ਵੱਲੋਂ ਔਰ ਸਰਕਾਰ ਦੇ ਜਿਹੜੇ ਅਫਸਰਾਂ ਨੂੰ ਕਹਿ ਕੇ ਇਸ ਪਰਿਵਾਰ ਨੂੰ ਜੋ ਦੁੱਖ ਦੀ ਘੜੀ ਦੇ ਵਿੱਚ ਜੋ ਵੱਧ ਤੋਂ ਵੱਧ ਇਹਨਾਂ ਨੂੰ ਇਨਸਾਫ ਮਿਲਿਆ ਜਾਵੇ। ਧੰਨਵਾਦ।
ਕੁਝ ਦਿਨ ਪਹਿਲਾਂ ਫਗਵਾੜਾ ਤੋਂ ਹਿਮਾਚਲ ਮਕਲੋਟਗੰਜ ਘੁੰਮਣ ਗਏ ਨੌਜਵਾਨ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਟਿੱਬੀ ਫਗਵਾੜਾ ਦਾ ਹਿਮਾਚਲ ਦੇ ਮਕਲੋਟਗੰਜ ਵਿੱਚ ਰੈਸਟੋਰੈਂਟ ਮਾਲਕ ਵੱਲੋਂ ਮਾਮੂਲੀ ਤਕਰਾਰ ਕਾਰਨ ਕਤਲ ਕਰ ਦਿੱਤਾ ਗਿਆ ਸੀ, ਜਿਸ ਦੀ ਮ੍ਰਿਤਕ ਦੇਹ ਬੀਤੇ ਦਿਨੀ ਫਗਵਾੜਾ ਪੁੱਜੀ। ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਦੇਖ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਕੇਂਦਰੀ ਰਾਜ ਮੰਤਰੀ ਸੋਮਪ੍ਰਕਾਸ਼ ਕੈਂਥ ਪਹੁੰਚੇ, ਜਿੱਥੇ ਉਹਨਾਂ ਨੇ ਦੁਖੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਹੀ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਵੀ ਭਰੋਸਾ ਦਿੱਤਾ।
ਮੀਡੀਆ ਨਾਲ ਗੱਲ ਕਰਦਿਆਂ ਸਾਬਕਾ ਮੇਅਰ ਅਰੁਣ ਖੋਸਲਾ ਨੇ ਕਿਹਾ ਕਿ ਨਵਦੀਪ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਉਸ ਦੀ ਪਤਨੀ ਉਸ ਦੀ ਫੋਟੋ ਨੂੰ ਲੈ ਕੇ ਜਿਸ ਤਰ੍ਹਾਂ ਰੋਂਦੀ ਹੈ, ਦੇਖੀ ਨਹੀਂ ਜਾਂਦੀ। ਉਹਨਾਂ ਨੇ ਦੁਖੀ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਖਤ ਸਜ਼ਾ ਦਿੱਤੀ ਜਾਵੇਗੀ। ਇਸ ਮੌਕੇ ਭਾਜਪਾ ਦੇ ਕਈ ਸੀਨੀਅਰ ਲੀਡਰ ਵੀ ਮੌਜੂਦ ਰਹੇ।